ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਲੈ ਅੱਜ ਬਾਬਾ ਨਿਮੇੜ ਹੀ ਦਿਓ ਮੇਰਾ, ਠੀਕ ਆ?
ਹਾਂ, ਕਰਦੇ ਆ ਪ੍ਰੀਤਮ ਨਾਲ ਗੱਲ, ਫਿਰ ਕੀ ਕਹਿੰਦਾ?
ਰੋਜ਼ ਰੋਜ਼ ਦਾ ਕਲੇਸ਼ ਮੁੱਕ। ਹੋਰ
ਉਹਨੇ ਤਾਂ ਯਾਰ ਸਾਨੂੰ ਕੱਢਤਾ ਯਾਰ, ਫਿਰ ਹੁਣ ਤੂੰ ਵਿੱਚ ਪਾਈਆਂ ਭਾਈ ਨਵੇੜ ਦੇ।
ਕਿਉਂ ਯਾਰ ਰੋਜ਼ ਆ ਬਾਬਾ, ਰੋਜ਼ ਜਾ ਕੇ ਘਰੇ ਖੜ ਜਾਂਦਾ ਯਾਰ।
ਮੈਂ ਤਾਂ ਕਹਿੰਦਾ ਵਿੱਚ ਤੂੰ ਵਿੱਚ ਆ, ਮੈਂ ਤਾਂ ਫਿਰ ਇਹਨੇ ਪਾ ਤੂੰ ਫਿਰ ਲੈ ਜਾਣੀ ਇਹਦਾ ਮੇਰੇ ਕੋਲੇ ਵਗ ਗਿਆ।
ਤੂੰ ਪ੍ਰਧਾਨ ਨੂੰ ਲੈ ਕੇ ਗਿਆ ਨੀ ਖੇਤ ਸਾਡੇ ਕੋਲੇ? ਫਿਰ ਜਦੋਂ ਤੂੰ ਉਹ ਕਰਿਆ ਨਵੇੜ ਜੇ, ਤੇਰੀ ਜਾਣ ਪਛਾਣ ਹੈਗੀ ਆ, ਮੈਂ ਤੁਹਾਡੀ
ਹਾਂ,
ਓਏ ਇਹਨੂੰ ਤਾਂ ਮੈਂ ਵਿੱਚ
ਕਰੇ।
ਜਾਣ ਪਛਾਣ ਹੈਗੀ ਆ।
ਪਾਤਾ ਵੀ ਤੇਰਾ ਭਾਈ ਐ, ਤੂੰ ਨਿਮੇੜੋ ਯਾਰ ਦੋਨੇ ਰਲ ਕੇ।
ਹਾਂ,
ਉਹ ਭਾਈ ਤਾਂ ਹੈਗਾ, ਸਾਡੀ ਪਹਿਲਾਂ ਨਹੀਂ ਬਣਦੀ ਯਾਰ, ਕੋਈ ਚੱਲ ਰੌਲੇ ਚ ਪੈਗਾ, ਨਵੇੜ ਜੇ ਪਹਿਲਾਂ ਹੀ।
ਹਾਂ ਨਿਮੇ ਇਹ ਨਿਮੇੜ ਦੇ ਬਸ ਜਿਵੇਂ।
ਫਿਰ ਉਹਨੂੰ ਪੁੱਛ ਕੇ ਤਾਂ ਸਹੀ ਵੀ
ਹਾਂ
ਸਾਥੋਂ ਕਦੇ ਡਾਂਗ ਬੱਜੂ, ਮੈਂ ਤੈਨੂੰ ਦੱਸਾਂ, ਤੂੰ ਆਪਦਾ ਭਾਈ ਨਵੇੜ ਦੇ, ਜਿਵੇਂ ਜਾਂ ਫੇਰ ਵੀ ਬੰਬਰਾਂ ਪੈਂਦਾ
ਕੀ ਗਲਤੀ ਹੈ। ਹਾਂ,
ਮਾੜਾ ਬੋਲ ਮਾਰ ਦੇ।
ਓਏ ਆ ਜਾ, ਆ ਜਾ, ਕਰੀ ਹੂ ਬੋਲ ਨੂੰ ਕੀ ਹੈ।
ਜਿਵੇਂ ਤੇਰੇ ਕੋਈ। ਭਾਈ ਪ੍ਰੀਤਮਾ
ਓਏ ਉਹ ਪਿਆ ਸਾਹਮਣੇ,
ਉਹ ਪਿਆ
ਕਰੀ ਆ
ਆ ਜਾ।
ਆਜੋ ਆਜੋ ਆਜੋ, ਤੁਹਾਨੂੰ ਕੀ ਕੀ ਜਾਂਦਾ ਸੀ?
ਲੈ, ਬੋਲਣ ਦੀ ਅਕਲੀ ਨਹੀਂ, ਪੁੱਠਾ ਬੋਲੂ ਪਹਿਲਾਂ, ਦੀ ਅਕਲੀ ਹੈ ਨਹੀਂ।
ਹੂੰ,
ਬੋਲੀ ਦੇਖ ਬੋਲੀ
ਇਹ ਬੋਲਦਾ ਤਾਂ ਹੀ ਹੈ।
ਆਜੋ ਆਜੋ, ਤੁਹਾਨੂੰ ਡਿੱਕੀ ਜਾਂਦਾ ਸੀ।
ਆਈਂ ਤਾਂ ਕਿਉਂ ਡਾਂਗ ਫੇਰ ਦਾਂਗੇ ਫਿਰ।
ਫਿਰ ਦੇਖਾਂਗੇ ਹੁਣ ਅੱਜ ਕੀ ਨਿਬੜਦਾ।
ਅਸੀਂ ਪਤਾ ਨਹੀਂ ਕਿਹੜੀਆਂ ਗੱਲਾਂ ਨੂੰ ਚੁੱਪ ਆ।
ਹੂੰ, ਠੀਕ ਆ।
ਕਿਵੇਂ ਵਰਤ?
ਹੋਰ ਪ੍ਰੀਤਮਾ?
ਹੋਰ ਬਾਈ ਠੀਕ ਆ
ਵਧੀਆ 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 ਵਧੀਆ
ਪ੍ਰੀਤਮਾ।
ਪਰਿਵਾਰ?
ਵਧੀਆ ਵਧੀਆ।
ਹੋਰ ਠੀਕ ਆ।
ਹੋਰ ਬਾਬਾ
ਅਰੇ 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 ਅਰੇ।
ਕਿਵੇਂ ਪ੍ਰਧਾਨ ਹੋਏ?
ਠੀਕ ਆ ਠੀਕ ਆ। ਪ੍ਰਧਾਨ ਨਹੀਂ ਯਾਰ।
ਕਿਉਂ?
ਉਹ ਯਾਰ ਪ੍ਰੀਤਮਾ ਜੀ
ਹਾਂ
ਉਹ ਕਾਹਨੂੰ ਯਾਰ
ਐਸੀ ਤਾਂ
ਬਹਿ ਜਾਓ
ਪ੍ਰੀਤਮਾ, ਉਹੀ ਗੱਲ
ਉਹ ਪ੍ਰਧਾਨ ਹੈ, ਫਿਰ ਵੀ ਮੈਂ ਤਾਂ
ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਇੱਧਰ ਆ ਜਾ ਪ੍ਰਧਾਨ, ਇੱਧਰ ਆ
ਅਰੇ
ਬਸ ਮੈਂ ਤਾਂ ਇੱਥੇ ਹੀ ਬਹਿ ਨਾ ਨਾ
ਜਾ। ਓਏ ਇੱਧਰ ਆ ਜਾ, ਫਿਰ ਪੈਸੇ ਗਿਣਾਂਗੇ, ਇੱਧਰ ਆ ਜੂ।
ਉਹ ਇੱਧਰ ਨੂੰ ਹੋ ਜਾ। ਉਹ ਕਾਹਨੂੰ ਯਾਰ ਪ੍ਰੀਤਮਾ, ਉਹੀ ਗੱਲ ਤੇਰੀ ਯਾਰ।
ਯਾਰ ਕੋਈ ਆਏ ਆ ਘਰੇ, ਕੋਈ ਗੱਲ ਪੰਚਾਇਤ ਵਾਂਗੂ ਆਏ, ਕੋਈ ਗੱਲ
ਪੈਸੇ ਗਿਣਾਂਗੇ।
ਹੋਰ
ਸੁਣ ਵੀ ਕੋਈ ਸਮਝ ਲੈ ਯਾਰ।
ਪੰਚਾਇਤ ਕਦੋਂ ਲਿਆਓ, ਪੈਸੇ ਦਿਓ, ਗਿਣਿਓ।
ਪੈਸੇ ਕਿ ਯਾਰ ਬਾਬਾ ਉਹੀ ਗੱਲ ਫਿਰ ਤੂੰ ਯਾਰ।
ਤੇਰੇ ਇਹੀ ਤਾਂ ਰੌਲਾ ਯਾਰ, ਆਪਦੀ ਬੰਤ ਨਾਲ ਗੱਲ ਕਰ ਲੈ ਕੇ।
ਮੈਂ ਹੁਣ ਘਰੇ ਹੀ ਆਉਂਦਾ ਸੀ, ਚਾਹ ਪੀ ਕੇ ਚਾਹ ਧਰਾ ਰੱਖੀ ਸੀ, ਮੈਂ ਕਿਹਾ ਪ੍ਰਧਾਨ ਦੇ ਘਰੇ ਆਉਣਾ।
ਫਿਰ ਰੋਜ਼ ਦਾ ਕਿਹੜਾ ਬੰਨਿਆ ਯਾਰ ਤੇਰਾ, ਐਂ ਕਰਦਾ ਉਹਨੇ ਯਾਰ।
ਪੈਸੇ
ਉੱਥੇ
ਬੰਤ ਭਾਈ ਆਪਦੀ ਗੱਲ
ਫੜਤਾ
ਜਾ ਕੇ ਬੁੜੀਆਂ ਕਿ ਹਾਂ
ਪਹਿਲਾਂ ਚੁੱਪ ਕਰੋ ਯਾਰ, ਪਹਿਲਾਂ ਮੈਨੂੰ ਗੱਲ ਦੱਸੋ।
ਗੱਲ ਤੈਨੂੰ ਸਾਰੀ ਗੱਲ ਆਈ ਸੀ।
ਗੱਲ ਹਾਂ
ਹਾਂ,
ਇਹ ਤੋਂ ਮੈਂ ਲੈ ਲਈ ਤੇਤੀ ਦੀ, ਤੇਤੀ ਦੀ ਮੈਂ ਲੈ ਲਈ
ਹਾਂ ਤੇਤੀ ਦੀ ਲੈਤੀ ਸੀ ਬਾਬਾ
ਅੱਛਾ
ਤੇ ਤੇਈ ਹਜ਼ਾਰ ਰੁਪਇਆ, ਮਤਲਬ ਵੀਹ ਤੇ ਤਿੰਨ ਅਸੀਂ ਦੇ ਕੇ ਤੁਰਤੀ।
ਅੱਛਾ
ਮੈਂ ਸੀਗੀ ਕੱਟਿਆਂ ਵਾਲੀ ਖੋਲ ਆਇਆ
ਅੱਛਾ।
ਤੇਰੀ ਭੈਣ ਦੀ ਬੁੰਡ ਸੀ ਤੇਰੀ ਦੀ।
ਤੇ ਮੈਂ ਜਾ ਕੰਦੀ ਮੈਂ
ਮੇਰਾ ਪੋਤਾ ਰੋਈ ਗਿਆ ਤਿੰਨ ਦਿਨ ਪਾਪੜੀ ਯਾਰ।
ਕੋ ਰੋਈਗਾ ਮਰੀ ਜਾਣੇ
ਲੈ ਉਹ ਕਹਿੰਦਾ ਮੈਂ ਕੱਟੇ।
ਉਹ ਕਹਿੰਦਾ ਮੈਂ ਸਵੇਰ ਚ ਕਾਹਦਾ ਕੱਟਿਆ ਸੀ?
ਯਾਰ। ਗੱਲ ਤਾਂ ਪੂਰੀ
ਸਰਟੀਫਿਕੇਟ ਦਿੱਤੇ ਇਹਨਾਂ ਨੂੰ, ਪੁੱਛ ਨਹੀਂ ਦਿੱਤੇ ਤਾਂ।
ਅੱਛਾ,
ਗੱਲ ਤਾਂ ਪੂਰੀ ਹੋ
ਯਾਰ।
ਹਾਂ, ਚੱਲ ਗੱਲ ਕਰਨ ਦੇ ਨੂੰ।
ਲੈਣ ਦੇ ਯਾਰ। ਉਹ ਭਾਈ ਬੰਤ ਰੇੜੇ ਚੋਂ ਲਾਉਂਦੇ ਸੀ, ਮੈਂ ਮਰ ਗਈ ਉਹਦੀ।
ਹੂੰ, ਅੱਛਾ,
ਇੱਥੋਂ ਚੜਾਤਾ ਲੈ ਕੇ ਗਏ ਸੀ
ਕੋਈ ਇਹਨੇ ਵਿਚਾਰੇ ਨੇ ਦੁੱਧ ਪੀਤਾ ਨਹੀਂ, ਕੋਈ ਡੈਰੀ 'ਚ ਨਹੀਂ ਪਾਇਆ।
ਅੱਛਾ, ਹੂੰ,
ਜਦੋਂ ਮੈਂ ਮਰ ਗਈ ਤੇ ਭਾਈ ਇਹ ਦਿਲ ਛੱਡ ਗਿਆ, ਗਰੀਬ ਆਦਮੀ ਦਾ, ਮੈਂ ਰੁਪਈਏ ਲਾ ਬੈਠਾ ਤਾਇਆ, ਇਹਦਾ ਦਸ ਰਹਿ ਗਿਆ।
ਅੱਛਾ, ਹਾਂ, ਨੁਕਸਾਨ ਹੋ ਗਿਆ ਫਿਰ ਵਿਚਾਰੇ ਦਾ। ਅੱਛਾ,
ਮਤਲਬ ਅਸਲ ਗੱਲ ਵਿੱਚੋਂ ਕੀ ਆ, ਇਹ ਠੱਗੀਆਂ ਠੋਰੀਆਂ ਵਾਲਾ ਬੰਦਾ ਪਹਿਲੇ
ਹੂੰ,
ਕ- ਕਿਹੜਾ ਕਰਾਂ ਇਹ ਭੈਣ ਦੇ ਲੋੜੇ ਆਹ ਪ੍ਰਧਾਨ ਜਾਂ ਖਾ ਕੇ ਸਨੇਚਰ ਨਾ ਹੁੰਦਾ, ਮੈਂ ਤਰਨ ਦੀ ਸੂਹ ਹੀ ਨਹੀਂ ਮਾਰੀ
ਯਾਰ ਫਿਰ ਗੱਲ ਤਾਂ ਸੁਣ ਲੈ।
ਮੈਂ ਤਾਂ
ਸਾਨੂੰ
ਆ, ਫਿਰ ਇਹਨਾਂ ਨੇ ਮਾਰੀ, ਅਸੀਂ
ਤਾਰੂ
ਸਾਨੂੰ ਮਰ
ਮਾਰੀ ਆ।
ਹਾਂ, ਤੈਨੂੰ ਤਾਰਨ ਦੀ ਸੂਹ ਭਾਲੀ
ਗਿਆ ਤੇਤੀ ਹਜ਼ਾਰ ਚ
ਅੱਛਾ,
ਐ।
ਦਸ ਹਜ਼ਾਰ ਰੁਪਇਆ ਰਹਿ ਗਏ ਭਾਈ ਇਹਨਾਂ ਦੇ ਜਾ ਕੇ ਚੁੱਲ੍ਹੇ ਤੇ ਬਹਿੰਦਾ ਬੁੜੀਆਂ ਕੋਲੇ ਕੀ ਗੱਲ ਆ?
ਹਾਂ, ਮਹੀਨਾ ਹੋ ਗਿਆ ਇਹਨੂੰ ਲਗਾਤਾਰ
ਹਾਂ, ਇਹ ਇਹ ਕੀ ਗੱਲ,
ਉਹਦਾ
ਜਾਂਦੇ ਨੂੰ।
ਮੈਂ ਨਹੀਂ ਆ ਬਣਤ ਗਲਤ ਕਾਹੇ ਨਾਲ।
ਫਿਰ ਪ੍ਰੀਤਮਾ ਤੇਰੀ ਗੱਲ ਨਹੀਂ, ਨਹੀਂ ਗਲਤ ਗੱਲ ਹੈ।
ਹੂੰ।
ਬੁੜੀਆਂ, ਹਾਂ ਬੁੜੀਆਂ ਕੋਲ ਤਾਂ ਗੱਲ
ਇਹ ਕੀ ਗੱਲ ਹੈ ਜਦ ਜਾ ਕੇ ਬੁੜੀਆਂ ਬੰਨੀ ਝਾਕੀ ਜਾਂਦਾ ਯਾਰ।
ਮੈਂ ਯਾਰ ਪੈਸੇ ਤਾਂ ਲੈਣ
ਤਾਂ
ਇਹ
ਜਾਣੇ ਆ, ਵਰਤ ਤੂੰ ਲੈਣੇ ਹੁਣ ਮੈਥੋਂ ਮੇਰੇ ਘਰੇ
ਨਾ
ਓਏ ਉਹ ਤਾਂ ਓਏ
ਆਵੇਂ ਨਾ।
ਚੰਗਾ ਯਾਰ, ਚਾਦਰਾ ਬੰਨ ਲੈ, ਚੌਰਾ
ਉਹ
ਸਾਡੇ ਖੇਤ ਦਾ ਗੱਲ ਪੈ ਗਿਆ ਮੈਂ
ਮੁੱਛਾਂ ਨੂੰ ਵੱਟ ਦੇਗਾ।
ਉਹ ਯਾਰ ਰੁਪਈਏ ਦੇ ਦੇ ਨਹੀਂ ਗੜ ਕੇ ਚਲਾ ਲਿਆ ਸਾਨੂੰ ਯਾਰ, ਸਾਨੂੰ ਤਾਂ ਭੈਣ ਚੋ ਰੋਜ਼ਾਨਾ ਸਾਨੂੰ ਰੋਜ਼ਾਨਾ
ਤੇ। ਹੋਰ ਯਾਰ ਇਹ ਤੋਂ ਪੁੱਛ ਲੈ, ਖੇਤ ਜਾ ਕੇ
ਯਾਰ
ਆਉਂਦਾ।
ਮਗਰ
ਗੜਨੀ ਆ, ਪੈਸੇ ਲੈਣੇ ਆ।
ਹੂੰ ਹੂੰ।
ਪੈਸੇ ਯਾਰ ਜਦੋਂ ਮੈਂ ਹੀ ਮਰ ਗਈ।
ਮੇਰਾ ਪੋਤਾ ਰੋਈ ਜਾਂਦਾ ਜੇ ਮੈਂ ਮਰ ਗਈ, ਤੂੰ ਡੱਕੇ ਸਨੇਚਰਾਂ ਮਾਰਤੀ ਹੂੰ, ਤੁਹਾਨੂੰ ਕੀ ਸੁਰਤ ਆ?
ਤੇ ਉਹ ਐਂ ਕਰ ਜੇ ਬਾਹਲੀ ਰਿਹਾੜ ਕਰਦਾ ਖੇਡਣ ਨੂੰ ਦੇਵਾਂ ਪੋਤੇ ਨੂੰ।
ਖੇਡਣ ਨੂੰ ਪ੍ਰਧਾਨ ਨੂੰ ਤੋਰ ਦੇ, ਮੇਰੇ ਨਾਲ ਖੁੱਡਾ ਬਣਿਆ ਪਿਆ ਨਾਲੇ।
ਨਹੀਂ ਪੋਸਟਾ ਰੋਈ ਜਾਂਦਾ ਪੋਸਟਾ ਭੈਣ ਦੀ ਫੁੱਦੀ।
ਉਹ ਤੁਸੀਂ ਯਾਰ ਗੱਲ ਨਿਬੇੜੋ ਇਹਦੀ।
ਇੱਧਰ ਆ ਓਏ ਪ੍ਰਧਾਨ,
ਭਕਾਈ ਨਾ ਮਾਰ ਯਾਰ।
ਉਹ ਯਾਰ ਐਵੇਂ ਚ
ਓਏ ਕਾਹਨੂੰ ਯਾਰ ਪ੍ਰੀਤਮਾ,
ਨਾ
ਲੜਾਈ ਹੋਊ ਇੱਥੇ ਕੋਈ।
ਹੋਰ
ਨਾ ਲੜਾਈ ਨਹੀਂ, ਇੱਧਰ ਆ।
ਬਹਿ ਜਾ ਯਾਰ ਪ੍ਰਧਾਨ ਬਹਿ ਜਾ।
ਬਹਿ ਜਾ ਪ੍ਰਧਾਨ।
ਪੈਸੇ ਗਿਣਾਓ ਮੈਨੂੰ।
ਕਾਹਦੇ ਪੈਸੇ ਤੂੰ ਬੰਤੇ ਹੱਕ ਬਣਦਾ ਭਾਈ ਦਸ ਹਜ਼ਾਰ ਰੁਪਏ ਦਾ ਕਰ।
ਪੈਸਿਆਂ ਤਾਂ ਹੁਣ ਫਿਰ ਵਿਚਾਰੀ ਮੈਂ ਐਸੀ ਮਰ ਗਈ ਰੁਪਈਏ।
ਹਾਂ,
ਮੈਂ ਮਾਰੀ ਆ
ਨਹੀਂ ਤੂੰ ਤਾਂ
ਮਰੀ
ਡੱਕੇ ਸੀ ਸਮਾਨ ਦੇ ਭਾਈ, ਇਹ ਸੁਣ
ਭਾਈ
ਸਮਾਨ ਦਾ ਯਾਰ ਤੂੰ ਟਕਾਇਆ ਸੀ ਸਾਨੂੰ।
ਸੁਣਤੀ ਨਹੀਂ ਸੀ ਇਹਨਾਂ ਨੂੰ।
ਆਛੀ ਛਾਈ
ਪਹਿਲੀ ਗੱਲ ਤਾਂ ਲੈ ਉਹ ਭੈਣ ਦੇ ਨਾਲ ਮੈਂ ਚੜਾਉਣ ਵੇ ਟਾਕੀ ਵਾਲੇ ਸਾਈਂ ਵੜੀ ਜਾਣ ਮੈਂ ਇਸ ਨੂੰ ਜਿੱਥੇ
ਅੱਛਾ ਯਾਰ,
ਅੱਛਾ
ਕਾਹਨੂੰ ਯਾਰ ਸਾਨੂੰ ਮਤਲਬ ਵੀ ਰੁਪਈਏ ਵੱਧ ਲਾ ਬੈਠੇ ਮਰ ਗਏ ਇਹ ਤੇਲ ਤੂੰ ਲਾਇਆ ਸੀ ਪਿੰਡੇ ਤੇ
ਬੰਦੇ ਬਹਿੰਦੇ ਆ।
ਅੱਛਾ
ਗੰਦੀ ਬਹਿ ਸੀ
ਕਿਹੜਾ ਲੈ ਭੈਣ ਦੀ ਬੁੰਡ ਦੇ ਨੇ ਪੰਜ
ਅੱਛਾ,
ਟੁੱਟੇ ਸਿੰਘ ਵਾਲੀ ਮੈਂ ਸੀ ਯਾਰ ਪੰਜ ਫਿਰ ਮੈਨੂੰ ਦਿੱਤਾ ਤੂੰ ਕਾਹਨ
ਹਜ਼ਾਰ ਵਿੱਚੋਂ ਖਾਧਾ ਨਹੀਂ ਤੂੰ। ਇਹ ਸੋਢਲਾ ਖੜਦੀ ਨਹੀਂ, ਪੰਜ ਬਣਾਇਆ ਭੈਣ ਦੇ ਲੰਨ
ਤੇ ਫੇਰ ਤੂੰ ਪੰਜ ਤੂੰ ਕਰੀ ਖੜਾ ਹੈ, ਦੇਖ ਲੈ ਪੰਜ
ਪੰਜ ਕਰਿਆ ਸੀ ਲੈਤਾ ਤਾਂ ਨਹੀਂ
ਯਾਰ।
ਆ ਕਰੇ।
ਫੇਰ ਆ ਸੋਢੇ ਵਾਲਾ ਨਹੀਂ ਖੜਦਾ
ਇਹ ਆ
ਨਹੀਂ ਗੱਲ ਆ।
ਆਹ
ਇਹ ਅਸਲ ਦਾ
ਨਾ ਲਿਆ ਨਹੀਂ ਹੈ
ਚੌਰਾ।
ਬਾਬਾ।
ਉਹ ਜਦੋਂ ਮੱਝ ਮਰ ਗਈ ਤੇ ਇਹਨੂੰ ਪੈਸੇ ਨਹੀਂ ਮਿਲੇ, ਇਹਨੂੰ ਤਾਂ ਪੰਜ ਹਜ਼ਾਰ ਇਹਦਾ ਨਹੀਂ ਦਲਾਲੀ ਦਾ ਮਿਲਿਆ।
ਨਾ ਇਹਨੇ ਦਿੱਤਾ ਨਾ ਇਹਨੇ।
ਭੈਣ ਦਾ ਲੰਨ ਕਿਸੇ ਕੰਮ 'ਚ ਨਹੀਂ ਖੜਦਾ, ਕਵਾੜੀਏ ਕੋਲੇ ਕਵਾੜੀਏ ਕੋਲੇ ਰੌਲਾ
ਫਿਰ ਬਾਬਾ ਉਹੀ ਗੱਲ ਕਰ ਗਿਆ ਨਾ ਮੈਂ, ਪੰਜ
ਕਿਵੇਂ
ਪਵਾਇਆ ਇਹਨੇ।
ਹਜ਼ਾਰ ਤੂੰ ਕਰੀ ਬੈਠਾ ਵਿੱਚੋਂ ਯਾਰ, ਇਹ ਕੀ ਗੱਲਾਂ
ਕਰਿਆ ਪ੍ਰਧਾਨ,
ਓਏ ਉਹ ਗੱਲ ਨਹੀਂ ਤੇਰੀ ਪਹਿਲਾਂ
ਹੁੰਦੀਆਂ?
ਗੱਲ
ਲੈ
ਬਸ ਓਏ
ਕਿਉਂ ਨਹੀਂ ਯਾਰ?
ਓਏ ਪਹਿ
ਬਸ ਨਾ ਯਾਰ,
ਕਰਿਆ ਕਰਿਆ ਨੇ ਪੰਜ।
ਹਾਂ ਪਹਿਲਾਂ
ਪਹਿਲਾਂ ਲੈਣਾ ਸੀ ਤਾਂ ਯਾਰ ਕਿਉਂ
ਪਹਿਲਾਂ ਕਿਉਂ ਲੈਣੇ ਪੰਜ ਲੈਤਾ
ਪਹਿਲਾਂ ਕੌਣ ਆ ਗੱਲ ਨਿਕਲ ਆਈ।
ਹਾਂ
ਹਾਂ
ਕੌਣ ਨਿਕਲਿਆ ਹੀ ਬਹਿ ਜਾਗਾ ਯਾਰ ਇਹ ਪਹਿਲਾਂ
ਫਿਰ ਤਾਂ ਮੈਂ ਐਸੀ ਪੱਚੀ ਦੀ ਸੀ, ਪੰਜ ਇਹ ਖਾ ਗਿਆ
ਇਹਨੇ
ਹਾਂ, ਪੰਜ ਇਹ ਖਾ ਗਿਆ
ਵਿੱਚੋਂ।
ਕਰਿਆ ਪੰਜ
ਸਾਡਾ ਆਪਦਾ ਕੋਈ ਹਿਸਾਬ ਕਿਤਾਬ
ਸਭ।
ਕਾਹਦਾ
ਕਾਲਾ ਸਭ
ਉਹ ਯਾਰ ਮੈਂ ਤਾਂ ਰੌਲਾ ਹੀ ਨਹੀਂ ਹੈ ਯਾਰ।
ਹਿਸਾਬ ਕਿਤਾਬ ਸੀ? ਫਿਰ ਪ੍ਰੀਤਮਾ ਇਹ ਕਰ, ਪੰਜ ਇਹ ਤੋਂ ਲੈ ਜਿਹੜਾ ਰਹਿੰਦਾ ਇਹ ਤੋਂ ਲੈ,
ਹਾਂ ਹਾਂ, ਇਹ ਤੋਂ ਲੈ।
ਮੈਂ ਕਾਹਦਾ ਦੂੰ
ਤੂੰ ਦੇ ਜੋ ਖਾਧਾ ਵਿੱਚੋਂ।
ਇਹਦੀ ਤਾਂ ਇਹਦੀ ਤਾਂ ਦਲਾਲੀ ਸੀ ਵਿਚਾਰੇ ਦੀ, ਇਹਨੂੰ
ਹਾਂ
ਹਾਂ
ਦਲਾਲੀ ਮਿਲੀ ਨਹੀਂ,
ਹਾਂ,
ਦਲਾਲੀ ਸੀ ਆ ਸਿਆਣੀ
ਇਹਦੀ ਦਲਾਲੀ
ਤੇ
ਗੱਲ ਆ।
ਸੀ।
ਦਲਾਲੀ ਹਜ਼ਾਰ ਪੰਜ ਸੌ ਹੁੰਦਾ।
ਆਇਆ ਪ- ਪੰਜ ਦਾ ਤੂੰ ਕੰਮ ਨਿਬੇੜ ਜਾ ਪ੍ਰਧਾਨ।
ਦਲਾਲੀ ਤਾਂ ਲੈਣੀ ਆ, ਊਂ ਤਾਂ ਨਹੀਂ ਤੁਰਿਆ ਫਿਰਦਾ ਇਹ ਵੀ ਊਂ
ਮੈਂ
ਕਿਹੜਾ ਕੰਮ
ਤੁਰਿਆ ਫਿਰਦਾ।
ਹਾਂ ਅੱਛਾ ਉਹ ਤਾਂ
ਨਵੇੜਵਾ ਲਫੇੜਾ ਮਰੂ ਮੂੰਹ ਤੇ।
ਇਹ ਤਾਂ ਊਂ- ਉਹ ਤਾਂ ਯਾਰ ਬਣਦੀ ਆ, ਊਂ ਤਾਂ ਨਹੀਂ ਤੁਰਿਆ ਫਿਰਦਾ ਤੂੰ ਵੀ ਊਂ ਹੀ ਕੋਈ ਭਕਾਈ ਨਹੀਂ ਕਰਦਾ
ਯਾਰ ਕੋਈ ਦਲਾਲੀ ਬਣਦੀ ਆ। ਹਾਂ ਕੌਣ ਪਕਾਈ ਕਰੂ ਫੇਰ
ਪਰ ਐਂ ਕਰ,
ਬਾਈ।
ਹਜੇ ਮੈਨੂੰ ਘਰੇ ਚੁੱਲ੍ਹੇ ਤੇ ਜਾਣਾ ਜਾਣੀ ਆ ਬਈ, ਆਪਾਂ ਗੇੜਾ ਫੇੜਾ ਮਾਰਨਾ
ਨਹੀਂ ਪੈਸੇ ਲੈਣ, ਪੈਸੇ
ਜਾਂ ਤਾਂ ਅਸੀਂ ਹਟਾ ਦਾਂਗੇ
ਘਰੇ ਜਾ ਕੇ।
ਪੈਸੇ ਤਾਂ ਕਰ ਲੈਣ ਜਾਣੀ, ਜਦੋਂ ਕਿਸ ਤੋਂ ਲੈਣ
ਹਾਂ
ਯਾਰ ਕੋਈ ਗੱਲ ਸਮੱਸਿਆ ਨਾਲ ਹੁੰਦੀ ਆ
ਜਾਣਾ ਪੈਂਦਾ।
ਯਾਰ, ਖੜ ਜਾ।
ਕਿ ਉਹ ਕਵਲਿਆ ਵਾਂਗੂ ਤੁਰਿਆ ਫਿਰੇ।
ਕਮਲੇ ਵਾਂਗੂ ਕੀ ਤੁਰਿਆ, ਕਮਲੇ ਵਾਂਗੂ ਜਾ ਜਾ ਕੇ ਵੱਜਣੀ ਆ ਬੁੜੀਆਂ ਬੁੜੀਆਂ ਕਰੀਆਂ ਘੋੜੀ ਦਵਾਉਣਗੇ, ਭੈਣ ਦੀ ਫੁੱਦੀ ਘੋੜੀ ਵਾਲਾ ਮੂੰਹ ਇਹਦਾ ਭੈਣ ਦੀ ਬੁੰਡ ਦੇਣੇ ਦਾ।
ਤੂੰ ਸਾਡੇ ਕੋਲ ਖੇਤ ਬੱਚਾ ਉੱਥੇ ਬਾਬਾ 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 ਕਰੀ ਗਿਆ। ਘੋੜੀ ਦਵਾ ਕੇ ਦੇ ਮੇਜਰ ਨੂੰ ਮੇਜਰ ਨੂੰ ਘੋੜੀ ਦਵਾਈ ਹੈ ਯਾਰ।
ਓਏ ਅਸਰ ਰੌਲੀ ਇਹ ਪਵਾਉਂਦਾ ਵਿੱਚੋਂ।
ਨਾ ਮੈਂ ਨਹੀਂ ਪਾਇਆ, ਆਪਾਂ ਤਾਂ ਪੰਜ ਹਜ਼ਾਰ ਰੁਪਏ ਨਾਲ ਕਰਿਆ ਸੀ।
ਹਾਂ ਹੂੰ,
ਦੇਖੋ ਉਹ ਤੋਂ ਲੈਣਾ ਸੀ ਉਹ ਵੀ ਮੇਰਾ ਤਾਂ ਵਿੱਚੇ ਗਿਆ। ਮੈਂ ਕਿਹਾ ਚੱਲ
ਰਹਿਣੀ ਸੀ ਤਾਂ ਬੇਈਮਾਨਾ ਸੀ।
ਆ ਮੈਂ ਮੈਂ ਐਸੀ ਕਰਿਆ ਹੂੰ
ਇਹ ਸੋਡੇ ਵਾਲਾ ਚਾਗਲਾ ਟੋਬੇ ਚੋਂ ਮੈਂ ਨਿਕਲਾਂਗਾ ਕੱਟਾ ਟਾਲ ਕੇ ਉਹ ਕੱਟਾ ਵੇਚਤਾ ਉਹਨਾਂ ਨੇ,
ਹਾਂ ਹੂੰ,
ਉਹ ਯਾਰ ਉਹ ਤਾਂ ਭੁਲੇਖਾ ਪੈ ਗਿਆ ਫੁੱਲੀ ਮੈਂ ਦੇ
ਉਹ ਕਢਾ ਕੇ ਲਿਆ।
ਅੱਛਾ ਭੁਲੇਖਾ ਪੈ ਗਿਆ।
ਕਾਹਦੀ ਭੁਲੇਖਾ ਪੈ ਗਿਆ?
ਫੁੱਲੀ ਮੈਂ ਨੇ ਦੋ ਦਿੱਤੇ ਸੀ। ਉਹ ਮੈਂ ਆਖਿਆ ਚੱਲ ਇੱਕ ਵੇਚੀ ਉਹ ਭੈਣ ਦਾ ਗੱਲ ਤਾਂ ਕਿਤੇ ਵਿੱਚ ਆ ਗਿਆ।
ਅੱਛਾ ਹੂੰ,
ਯਾਰ, ਖੜ ਜਾ।
ਆਏ ਵਿੱਚ ਆ ਗਿਆ ਨਾਲੇ।
ਉਹ ਐ ਤਾਂ ਬਾਬਾ ਕਿੰਨੀ ਲੜੀ, ਚਲੋ ਤੂੰ ਖੜ ਜਾ।
ਉਹ ਕੱਟਾ ਤਾਂ ਮੈਂ ਤੈਨੂੰ ਮੈਂ ਤੈਨੂੰ ਦੱਸ ਦਾਂਗਾ ਉਹ ਤਾਂ ਨਾ ਮਤਲਬ ਟੋਬੇ ਤੇ ਮਈਆਂ ਛੱਡੀਆਂ, ਖਾਸੇ ਚਿਰ ਦੀ ਗੱਲ ਆ।
ਆ ਸਾਂਝਾ ਬੰਦਾ ਯਾਰ, ਇਹਨੂੰ ਨਿਬੇੜ ਦੇ ਇਹਨੇ। ਹਾਂ
ਅੱਛਾ।
ਆਪਾਂ ਸਿਆਣੇ ਬਣੇ ਬੰਦੇ ਗੱਪ ਨਹੀਂ ਮਾਰਦੇ। ਬਾਬਾ ਕਾ ਕੱਟਾ ਸੀ, ਕੱਟਾ ਆ ਗਿਆ ਮਈਆਂ ਦੇ ਨਾਲ, ਤੇ ਉਹ ਮੈਨੂੰ ਐ ਲੱਗਿਆ ਵੀ ਕੱਟਰੂ ਸਾਡਾ ਕੁਦਰਤ ਤੋਂ ਫਿਰਦਾ ਸੀ ਕੱਟਿਆਂ ਵਾਲਾ।
ਅੱਛਾ। ਅੱਛਾ। ਅੱਛਾ।
ਤੇ ਉਹ ਭੈਣ ਦੇ ਯਾਰ ਦਾ ਕੱਟਾ ਮੈਂ ਅੱਠ ਸੌ ਦਾ ਵੇਚਤਾ।
ਹੂੰ ਹੂੰ ਅੱਛਾ।
ਉਹਨਾਂ ਨੇ ਪੜਤਾਲ ਕਰ ਲਈ ਵੀ ਕੱਟਾ, ਉਹਨੇ ਆਖਿਆ ਵੀ ਇਹ ਲੈ ਗਿਆ, ਮੇਰਾ ਨਾਂ ਧਰਤਾ।
ਭੈਣ ਦੇ ਲੰਨ ਦਾ ਪੂਰਾ ਜਲੂਸ ਕੱਢ ਕੇ ਗਿਆ ਤੁਹਾਡੇ ਵਾਲਾ
ਅੱਛਾ।
ਤੇ ਉਹ ਕੱਟਾ ਹੀਂਗਣੇ ਵਾਲੀ ਸੜਕ ਤੇ ਮਤਲਬ ਵੀ ਉਹਨਾਂ ਨੇ ਪੜਤਾਲਿਆ, ਉਹ ਕਹਿੰਦੇ ਵੀ ਕੱਟਾ ਸਾਡਾ।
ਘਰੇ ਆ ਕੇ।
ਉਹ ਕਹਿੰਦੇ ਕਿਹਨੇ ਵੇਚਿਆ?
ਹੂੰ
ਕੱਟਾ ਲੈ ਲਿਆ ਕੇ ਮੇਰੇ ਘਰੇ ਖੜਾਤਾ।
ਅਕੇ ਚੰਦ ਨੇ ਵਿੱਚ
ਅੱਛਾ।
ਅਗੇ ਭਾਈ ਚੰਦ ਨੇ ਕੱਟਾ ਵੇਚਿਆ। ਮੈਂ ਕਿਹਾ ਭਾਈ ਹੁਣ ਜਦੋਂ ਵੇਚ ਹੀ ਬੈਠੇ ਤੇ ਕਹਦਾ ਸਿਆਣੇ ਬੰਦਿਆਂ ਆਪਾਂ ਬੇਈਮਾਨ ਨਹੀਂ
ਹਾਂ, ਵੇਚ। ਹਾਂ,
ਆਹ
ਕਰਿਆ।
ਤੇ ਬੇਈਮਾਨਾ ਕਿਹੜੀ ਭਾਈ ਦਾ ਨਾ ਕਿਸੇ ਦਾ ਕੱਟਾ ਵੇਚ ਕੇ ਖਾ ਗਿਆ।
ਕਰਤੂਤਾ
ਓਏ ਊਂ ਤਾਂ ਤੇਰੀ ਗੱਲ ਮੰਨਦਾ ਭਾਈ, ਉਸ ਤੋਂ ਬਾਅਦ ਲੋਕਾਂ ਨੇ ਵੀ ਗੱਲ ਚੱਕ ਲਈ, ਮੈਨੂੰ ਕੱਟੇ ਵਾਲਾ ਕਹਿਣ ਲੱਗ ਗਏ।
ਹੂੰ ਹੂੰ ਕਹਿਣੀ ਸੀ ਫਿਰ।
ਕਹਿਣੀ ਕਰਤੂਤ ਆ।
ਤੇ ਗੱਲ ਗੱਲ ਕਰ ਆਏ ਆ ਵੀ ਕੱਟਾ ਆਪਾਂ ਰੁਪਈਏ ਤਾਂ ਅਗਲੇ ਦੇ ਮੋੜ ਤੇ ਅੱਠ ਸੌ ਦਾ ਵਿਕਿਆ।
ਹਾਂ, ਰੁਪਈਏ ਮੋੜ।
ਮੈਂ
ਨਾ ਦਿੱਤੀ ਅਗਲੇ ਨੇ ਫੇਰ
ਹਾਂ,
ਉਹ ਯਾਰ ਉਹ ਤਾਂ ਜਦੋਂ ਪੜਤਾਲ ਹੋ ਗਈ ਯਾਰ,
ਮੋੜੇ ਆ, ਉਹ ਮੋੜਦਾ ਸੀ ਤੂੰ।
ਉਹ ਤਾਂ ਰੁਪਈਏ ਦਾ ਖਾ ਦੇ ਦੇ ਉਹਦੀ।
ਪੜਤਾਲ ਨਾ ਹੁੰਦੀ, ਪੜਤਾਲ ਤਾਂ ਖਾ ਲਿਆ ਸੀ।
ਯਾਰ ਆਏ ਆਏ
ਤੇ ਮੈਂ ਕਿਹੜਾ ਲਿਆ ਆਪ ਆਇਆ ਮਈਆਂ ਨਾਲ ਯਾਰ
ਹਾਂ, ਆਇਆ ਯਾਰ,
ਹਾਂ।
ਮਰੀ ਜਾਣਾ।
ਓਏ ਐ ਗੱਲਾਂ
ਉਹ ਛੱਡ ਤੂੰ, ਇਹਦਾ ਇਹਦਾ ਨਿਬੇੜ।
ਆਇਆ ਪੈਸੇ ਗਿਣਿਆ ਮੇਰੇ ਪ੍ਰਧਾਨ,
ਖੜ ਜਾ ਯਾਰ, ਪੈਸੇ ਹੱਥ
ਉਹ ਖੜ ਜਾ ਕਰ
ਪੈਸੇ ਗਿਣਿਆ।
ਬੱਟੇ ਤੋਂ ਮਾਰਦਾ ਯਾਰ ਤੂੰ।
ਪ੍ਰੀਤਮ, ਉਹੀ ਗੱਲ ਯਾਰ ਤੇਰੀ। ਬਹਿ ਜਾ ਯਾਰ, ਕੋਈ ਬੰਦਿਆਂ ਵਾਂਗੂ ਗੱਲ
ਭਾਈ ਯਾਰ ਯਾਰ ਐਂ ਕੋ ਕਰੂ
ਹੋਰ
ਹੁੰਦੀ ਹੁੰਦੀ ਐ।
ਗੱਲ ਕਰ ਕਰ ਯਾਰ ਕਿ ਹਲਕੀ ਪਿਆ
ਹੋਰ ਨਹੀਂ ਆਇਆ ਤਾਂ ਕਦੇ ਬੰਦਾ ਨਹੀਂ ਦੇਖਿਆ।
ਹਲਕਣ ਵਾਲੀ ਗੱਲ ਕੀ, ਪੈਸੇ ਗਿਣਾਓ ਮੇਰਾ ਆਪਦਾ ਘਰੇ ਜਾਓ।
ਇੱਥੇ ਪੰਜ ਬੰਦੇ ਬੈਠੇ, ਖਰਚਾ ਤੇ ਇੱਥੇ ਨਹੀਂ ਤੂੰ ਐ ਕੱਲੇ ਨੂੰ ਉਹਨੂੰ ਕੀ ਲਈ
ਉਹੀ ਤਾਂ ਗੱਲ ਐ।
ਮੈਂ ਤਾਂ ਪੋਤੇ ਨੇ ਕੱਪੜੇ ਨਵਾ ਧਵਾ ਕੇ ਪਾਤੇ
ਬੈਠਾ।
ਆਹ
ਕਿ ਬਾਬਾ ਜਾ
ਹੋਰ
ਪੋਤੇ ਨੇ ਭਾਈ ਦੀ ਬੁੱਧੀ ਪੋਤਾ ਦਾ ਵੀ।
ਲਿਆ ਪੈਸੇ ਲਿਆ ਫੜ ਕੇ ਕੇ
ਹੁਣ ਗੱਲ ਭਾਈ ਕੋਈ ਸਮੱਸਿਆ ਨਾ ਉਹ ਦੇਖ, ਮੇਰਾ ਪੰਜ ਵੀ ਡੁੱਬ ਗਿਆ, ਉਹ ਵੀ ਮੇਰਾ ਗਿਆ ਭੰਗ ਦੇ ਪਾਣੀ।
ਹਾਂ, ਅੱਛਾ।
ਕਾਹਦੇ ਨਾਲ ਡੁੱਬ ਗਿਆ ਤੇਰਾ?
ਤੇ ਇੱਥੋਂ ਲੈਣੇ ਦਿੱਤੀ ਕਿਹਨੇ?
ਨਗਦ ਫੜ ਕੇ ਗਿਆ ਦਿੱਤੀ ਤੇ ਨਗਦ ਫੜ ਕੇ ਲੈ ਕੇ
ਦਿੱਤੀ ਨਹੀਂ ਯਾਰ।
ਲੈ ਫੇਰ
ਗਿਆ ਪੰਜ, ਤੁਰਤ ਕੱਢਿਆ ਬੰਤੇ ਨਾਲ ਤੇਈ ਹਜ਼ਾਰ ਚੋਂ ਪੰਜ।
ਇਹਨੇ ਇਹ ਗੱਲ ਕਹੀ ਸੀ, ਕਹਿੰਦਾ ਵੀ ਨਾ ਨਾ ਦੇਖਾਂ
ਤੇਰਾ ਪੰਜ ਕੱਢ ਕੇ ਪਿੱਛੇ ਕਿੰਨੇ ਰਹਿ ਗਏ ਇਹਦੇ?
ਲੈ
ਕਾਂ ਨੂੰ ਕੱਢ ਕੇ ਯਾਰ ਤੂੰ ਗੱਲ
ਹਾਂ ਦੇਖ ਲੈ, ਅਠਾਰਾਂ ਹਜ਼ਾਰ ਰੁਪਇਆ ਰਹਿ ਗਿਆ। ਮੈਨੂੰ ਅਠਾਰਾਂ ਗਿਣਿਆ ਕਿ ਪੰਜ ਤੁਰਤ ਕੱਢਿਆ ਨੇ,
ਖੜ ਜਾ।
ਰੰਨ ਨਾਲ ਕਹਿੰਦੇ ਅਠਾਰਾਂ ਕਿਹੜਾ ਅਠਾਰਾਂ
ਓਏ ਉਹ ਨਹੀਂ ਯਾਰ,
ਫਿਰ ਤਾਂ ਤੂੰ ਦੱਸ ਦੇਣਾ ਇਹਦਾ।
ਦਾ
ਫੇਰ ਖੜ ਜਾ, ਪਿੱਛੇ ਤੇਤੀ ਦੀ ਮੈਂ ਸੂਈ, ਪੰਜ ਕੱਢ ਕੇ ਕਿੰਨੇ ਰਹਿ ਗਏ?
ਦਸ ਰਹਿ ਗਏ, ਅਠਾਰਾਂ
ਦਸ, ਵੀਹ ਦੇ ਤੇਈ ਦਿੰਦਾ ਸੀ ਪਹਿਲਾਂ ਇਹਨੂੰ।
ਕੋਕੇ ਉਹ ਯਾਰ ਚੱਲ ਤੁਸੀਂ ਬੋਲ ਪਓ ਯਾਰ, ਗੱਲ ਤਾਂ ਸੁਣਦਾ ਨਹੀਂ।
ਤੇ ਪੰਜ ਤਾਂ ਇਹਨੇ ਕੱਢਿਆ ਪ੍ਰਾਹੁਣੇ ਨੇ, ਛੋਟੇ ਵਾਲੇ ਨੇ ਵਰਤ
ਚੱਲ ਭਾਈ ਪਹਿਲਾਂ ਇਹ ਬੋਲ, ਫਿਰ ਮੈਂ ਮਗਰੋਂ ਦੱਸੂਗਾ।
ਅੱਛਾ, ਪੰਜ ਪਹਿਲੇ ਪਹਿਲੀ ਕੱਢ ਲਿਆ।
ਪਹਿਲੇ ਹੀ ਕੱਢਿਆ, ਮੈਨੂੰ ਅਠਾਰਾਂ ਗਿਣਿਆ ਭੈਣ ਦੇ ਖਸਮ ਨੇ।
ਆਹ ਕੀ ਕੀਤਾ ਬਾਬਾ ਯਾਰ ਤੂੰ?
ਉਹ ਯਾਰ ਕਿਹੜਾ ਕੱਢਿਆ? ਜਿਹੜਾ ਦਸ ਰਹਿੰਦਾ ਸੀ ਉਹ ਚੋਂ ਪੰਜ ਮਤਲਬ ਮੈਂ ਲੈਣਾ ਸੀ।
ਇਹ ਕਹਿੰਦਾ ਲੈ ਜੇ
ਐਵੇਂ ਹੀ ਲੈਣਾ ਸੀ,
ਕਾਹਨੂੰ ਲੈ ਗਿਆ ਯਾਰ
ਇਹ ਕਹਿੰਦਾ
ਲੈ
ਫੁੱਦੂ
ਦਿੱਤੀ ਮੈਨੂੰ।
ਮੰਨੇ ਦੇ ਸੌਂਦੇ
ਬਣਾਈ ਨਾ ਲੈ ਮੰਨਣ ਨੂੰ ਐ ਆ ਮੰਨੀ ਚੱਲ।
ਲੈ
ਜਦੋਂ ਸੰਗ ਸ਼ਰਮ ਨਹੀਂ।
ਖੜ ਜਾ, ਤੈਨੂੰ ਮੈਂ ਤੇਈ ਫੜਾਏ ਸੀ, ਇਹ ਕਹਿੰਦਾ ਮੈਨੂੰ ਅਠਾਰਾਂ ਆਇਆ ਯਾਰ।
ਛੱਡਦਾ ਵੀ ਹੈ ਕਿਤੇ ਯਾਰ ਤੂੰ। ਹਾਂ,
ਹਾਂ ਅਠਾਰਾਂ ਦਿੱਤਾ ਪ੍ਰਧਾਨ
ਕਾਂ ਨੂੰ ਅਠਾਰਾਂ ਮੇਰਾ ਤਾਂ ਯਾਰ ਪੰਜ ਗਿਆ ਆ, ਡੁੱਬ ਗਿਆ,
ਅੱਛਾ।
ਤੇਰਾ।
ਮਤਲਬ ਮਗਰ ਰਹਿ ਗਿਆ ਪੰਜ।
ਹਾਂ,
ਪੰਜ ਦਾ ਭਾਈ ਗੱਲ ਕਰ ਲੈ ਨਿਬੇੜ ਦੀ।
ਚੱਲ ਐ ਕਰ ਪ੍ਰੀਤਮਾ, ਪੰਜ ਉਹ ਦੇਖੇ ਲੈ ਗਿਆ ਤੇ ਤੂੰ ਤੇ ਪੰਜ ਇਹ ਤੋਂ ਪਾਲੇ ਤੋਂ ਮੈਂ ਦਬਾ ਦਿੰਦਾ।
ਦੇ ਦੇ ਵੀ ਹਾੜੀ
ਪੰਜ ਮੈਂ ਹਾੜੀ ਵੇਲੇ ਦੇ ਦੂੰ।
ਚੱਲ ਦੇ।
ਹਾਂ
ਉਹ
ਹਾੜੀ ਭੈਣ ਦੀ ਫੁੱਲ
ਤੇ ਫਿਰ
ਤੂੰ ਯਾਰ
ਹਾੜੀ ਮਰਾਵੇ
ਓ ਮੈਂ ਦੇ ਦੂੰ ਯਾਰ, ਕੱਲ ਨੂੰ ਕਿਉਂ
ਤੂੰ ਐ ਕਰ ਐ ਕਰ, ਨਹੀਂ ਬੰਤ ਗੱਲ
ਹਾਂ
ਰੌਲਾ ਪਾਇਆ।
ਹੋਰ ਆ ਯਾਰ।
ਤੂੰ ਕਹਿਣਾ ਤੇਰੇ ਮੂੰਹ ਨੂੰ ਬੋਲਦਾ।
ਅਸੀਂ ਅਸੀਂ ਭਾਲ ਦੇ ਫਿਰਦੇ ਸੀ, ਇਹਨੇ ਲੈਣੀਆਂ ਕੱਚੀ ਕੋ ਪਾਲਣ ਵਾਸਤੇ ਪਾਲਕ, ਤੇ ਪੰਜ ਇਹਦਾ ਰਹਿੰਦਾ ਪੰਜ ਮਤਲਬ ਵੀ ਹੋਰ ਦਬਾ ਦੂੰ, ਦਸ ਹਜ਼ਾਰ ਰੁਪਏ ਨੂੰ ਦਬਾ ਦੂੰ ਇਹਨੂੰ।
ਅੱਛਾ ਅੱਛਾ
ਕੋਈ ਕੱਟੀ ਦੇ ਤੇਰੇ ਕੋਲ ਖੜੀ ਆ ਕੋਈ?
ਅੱਛਾ।
ਬਾ ਹਾੜੀ ਦੀ ਦਰ ਤੇ,
ਪ੍ਰੀਤਮਾ ਕੱਟੀ ਦੇ ਦੇ ਫਿਰ ਕੋਈ।
ਹਾਂ ਹਾੜੀ ਵੇਲੇ ਦੇ ਦੇ, ਕੋਈ ਨਹੀਂ ਕੋਈ ਨੀ ਦੇ ਦੇ ਕੱਟੀ।
ਹਾੜੀ ਦੀ ਦਰ ਤੇ ਗੱਲ ਕਰ ਲਾ।
ਓਏ ਆ ਵੀਹ ਦਿਨਾਂ ਨੂੰ ਹਾੜੀ ਆ ਜੂ।
ਆ ਜਾ
ਉਹ ਯਾਰ ਐ ਤਾਂ ਹੈ ਫਿਰ ਯਾਰ।
ਹਾਂ
ਮੈਂ ਕੱਟੀ ਦਿਖਾਉਣਾ ਕੱਟੀ
ਹਾਂ ਕੱਟੀ ਦਿਖਾ
ਆ ਜਾ
ਇਹ ਦੇਖ ਲੈ
ਦੇ ਭਾਈ।
ਫਿਰ, ਆ ਜਾ।
ਆ ਜਾ।
ਹਾਂ, ਦਸ ਦਿਨ ਦਸ।
ਨਾ ਤੁਸੀਂ ਬੈਠੋ, ਮੈਂ ਦਿਖਾ ਲਿਆ ਮੈਂ।
ਲੈ ਕਾਹਨੂੰ
ਨਾ ਨਾ ਤੂੰ ਹਾੜੀ।
ਆਏ ਕਿਵੇਂ ਹੁੰਦਾ
ਯਾਰ, ਉਹੀ ਕਰੀ ਯਾਰ
ਨਹੀਂ ਪਹਿਲਾਂ ਤਾਂ ਪੈਸੇ ਨਹੀਂ ਦਿੱਤੇ।
ਨਾਲ ਹੀ ਵਗ ਚੱਲਦੇ ਆ।
ਉਹ ਦੇਵਾਂਗੇ
ਉਹ ਦੇਣਗੇ ਪੈਸੇ ਤਾਂ ਗੱਲ
ਉਹ ਬਾਬਾ ਖੜ, ਪੈਸੇ
ਕੰਜਰ ਦੇ ਤਾਂ ਪੁੰਨ
ਹੀ ਹੋ ਗਈ।
ਤੈਨੂੰ ਦੇਵਾਂਗੇ।
ਦਾ ਕੰਮ ਆ, ਗਰੀਬ ਆਦਮੀ ਆ ਬਾ ਉਹ ਯਾਰ।
ਸਕੂਲੋਂ ਮੇਰਾ ਪੁੱਤ ਆ ਜਾਂਦੇ, ਮੈਂ ਉਹਨੂੰ ਪੁੱਛ ਕੇ ਦੂੰਗਾ।
ਪੋਤੇ ਨੂੰ ਬਾਹਲਾ ਉਹ ਕਰਦਾ ਯਾਰ।
ਪੋਤਾ ਦਾ ਭੈਣ ਦੀ ਫੁੱਦੀ, ਪੋਤਾ ਆ ਜਾਂਦੇ।
ਉਹਨੇ ਰੋ ਅੱਗੇ ਮੈਂ ਵੇਲੇ ਰੋਈ ਗਿਆ, ਹੁਣ ਰਵਾ ਦੂੰ।
ਓਏ ਯਾਰ ਕਿਉਂ ਪ੍ਰੀਤ ਉਹੀ ਗੱਲ
ਉਹ ਕੋਈ ਨਹੀਂ ਯਾਰ,
ਕੱਟੀ ਆ ਮੇਰੇ ਕੋਲੇ
ਰੋਈ ਜਾ।
ਬਾਬਾ
ਨਸਲ ਦੀ, ਮੁੜ ਕੇ ਰੱਖ
ਆ
ਤੂੰ ਇਹਨੂੰ ਕੱਟੀ ਦੇ
ਬਾਬਾ
ਕੱਟੀ ਦਿਖਾ ਯਾਰ।
ਦੇ ਯਾਰ, ਇਹਦਾ ਕੰਮ ਚੱਲਦਾ ਹੋ ਜੂ ਯਾਰ।
ਨਾ ਸੁਣੂ ਭੈਣ ਦੀ,
ਵਰਤ ਤੇਰੇ ਮੂੰਹ ਨੂੰ ਦਿਖਾਉਣਾ ਆ ਛੋਟੇ ਵਾਲੇ ਦੇ ਚਾਕਲ ਦੇ ਮੈਂ ਨਹੀਂ ਦਿਖਾਉਂਦਾ ਕਿਸੇ।
ਉਹ ਕੋਈ ਨਹੀਂ, ਹੋਰ ਦਿਖਾ ਫਿਰ। ਓਏ ਇਹ ਤਾਂ ਹੈ ਨਹੀਂ ਭਰਾਵਾ, ਪਾਲੇ ਦੇ ਮਾਰਾ ਮੈਂ ਆਇਆ।
ਨਾ ਨਸਲ ਨੂੰ ਭੈਣ ਦੀ ਨੱਥੂ ਝੋਟਾ ਉਹ ਜੋ ਤੋਂ
ਹਾਂ
ਆਹ ਉਹੀ ਮਰੀ ਜਾਂਦਾ ਯਾਰ, ਨਾ ਚਲਾ
ਲਵਾਈ ਆ। ਹੋਰ
ਠੀਕ ਦਾ ਜਗਰਾਜ ਦੀ ਆ।
ਭੈਣ ਦਾ।
ਹੂੰ ਜਗਰਾਜ
ਯਾ ਫੁੱਦਾ ਲੈ
ਚੱਲ ਆ ਜਾ
ਦੀ ਆ।
ਕੇ ਕੱਟਿਆਂ ਵਾਲਿਆਂ ਤੋਂ ਤੇਲ ਮਲ ਮਲ ਵੇਚੀ ਜਾਂਦਾ
ਦਿਖਾ ਫਿਰ।
ਹਾਂ
ਪਿੰਡੇ ਤੇ।
ਕਿਹੜਾ ਭੈਣ ਚੋਦ ਕਹਿੰਦਾ ਤੂੰ?
ਓ ਯਾਰ ਪਤਾ ਹੀ ਆ ਪਿੰਡ ਚੋਂ ਨਾ।
ਓਏ ਖੜ ਜਾ ਗਾ ਯਾਰ, ਕਿਤੇ ਐ ਕੋ ਭੌਂਕੀ ਜਾਂਦਾ।
ਚੱਲ ਨਹੀਂ ਬੋਲਦਾ, ਦਿਖਾ।
ਬਸ ਜਿੱਦੇ ਬਾਬਾ ਕਣਕ ਪਏਗੀ ਮੰਡੀ 'ਚ, ਉਹਦੇ ਤੈਨੂੰ ਮੈਂ ਪੈਸੇ
ਹਾਂ
ਮੈਂ ਨਹੀਂ ਦਿੰਦਾ ਤਾਂ ਬਾਬਾ
ਦਸ, ਉਹ ਦਸ ਹਜ਼ਾਰ
ਯਾਰ ਜਦੋਂ ਬੰਤ
ਓ ਦੇ ਦੂ ਯਾਰ, ਐ
ਰੁਪਇਆ ਦੇ ਦੂੰ ਯਾਰ।
ਜ਼ਿੰਮੇਵਾਰੀ ਲੈਂਦਾ ਯਾਰ,
ਹੋਰ ਕਿ ਕਣਕ ਆਖੀ ਨਾ ਮੰਡੀ 'ਚ ਪੈ ਗਈ ਬਾਣੀ ਨੂੰ ਦੇ ਦੀ, ਉਹਦੇ ਬਾਅਦ ਉਹ ਕਰ ਲਈ।
ਕਿਉਂ ਕਹੀ ਨਾ ਜੋ ਮੈਂ ਕਹਿਤਾ ਤੈਨੂੰ। ਹੋਰ
ਜ਼ਿੰਮੇਵਾਰੀ ਲੈਂਦਾ ਯਾਰ।
ਹੋਰ ਜੋ ਜ਼ਿੰਮੇਵਾਰੀ ਲਈ ਖੜਾ
ਕੰਜਰ ਦਾ ਜ਼ਿੰਮੇਵਾਰੀ ਲਈ ਜਾਂਦਾ ਬੰਦਾ।
ਓਏ ਫਿਰ ਖੜਦਾ ਹੀ ਨਹੀਂ ਕਿਤੇ ਉਹ।
ਜੀ ਨਹੀਂ ਕਰਦਾ ਮੇਰਾ ਕੱਟੀ ਵਿੱਚ ਨੂੰ ਤੇਰੇ ਮੂੰਹ ਨੂੰ ਦੇਣਾ।
ਉਹ ਚੱਲ ਕੋਈ ਨਹੀਂ ਫਿਰ। ਓਏ ਇਹਦਾ ਵੀ ਘਰ ਸੁਣਨਾ, ਕਿੱਲਾ ਸੁਣਨਾ।
ਦਿਖਾ। ਹੋਰ ਯਾਰ
ਹੋਰ ਇਹਨੂੰ ਘਰੋਂ ਲੜਦੇ ਆ।
ਜੀ ਨਹੀਂ ਕਰਦਾ ਭੈਣ ਦੀ ਫੁੱਦੀ ਅਠਾਰਾਂ ਸੌ ਦਾ ਟੀਕਾ ਭਰਾਇਆ ਮੈਂ ਜਦੋਂ ਮਰੀ
ਆ ਮਰ ਜਾ ਤੇਲ ਲੈ
ਕਿਹੜੀ ਆ ਹੈ
ਜਾਂਦਾ ਕੱਟਿਆ।
ਕੇ ਕੱਟੀ ਦੰਦੀ ਕਾ ਯਾਰ ਨਾ
ਕੱਟੀ?
ਹਾਂ
ਕੰਨੇ ਦੀ।
ਆ
ਯਾਰ ਤੂੰ ਵੀ ਚੌਰਿਆ ਸ਼ਰਮ ਵਾਰ ਤੈਨੂੰ
ਆਹੋ, ਤੂੰ ਲੈ ਕੇ ਕੱਟੀ
ਉਹ
ਵੀ ਨਹੀਂ ਤੂੰ ਵੀ ਇਹੋ
ਦੰਦੀ
ਦੀਦਾ ਘੱਟ ਹੈ ਯਾਰ।
ਜਿਹਾ ਹੀ ਹੋ ਰਿਹਾ।
ਪਈ, ਕੁਝ ਨਹੀਂ ਦੇਣਾ ਤੈਨੂੰ।
ਅੱਛਾ ਤਾਂ ਝੋਟ
ਨਾ ਨਾ ਲੈ ਕੇ ਜਾ।
ਇਹ ਤਾਂ ਮੈਂ ਆ ਬੰਤ।
ਭੈਂਸ ਆ ਜੀ। ਅੱਛਾ
ਹਾਂ ਕੱਟੀ ਦੇ
ਆ ਖੜੀ ਹੈ ਕੱਟੀ,
ਹਾਂ
ਓਏ ਕਿੱਥੋਂ ਕੰਜਰ ਦਾ ਬੱਕਰਾ, ਉਹੀ ਗੱਲ
ਆ ਖੜੀ ਹੈ ਕੱਟੀ।
ਉਹ ਬੱਕਰਾ ਉਹਦਾ
ਪ੍ਰੀਤਮਾ ਤੇਰੀ ਝੇਡਾ ਕੰਜਰ।
ਓਏ ਆ ਸੇ ਕੱਟੀ ਪ੍ਰਧਾਨ
ਯਾਰ ਢੇੜ ਕਰਨੀ
ਓ
ਇਹਨੇ ਰੱਖੀ ਆ
ਤੇਰੇ।
ਯਾਰ
ਆਪਦੇ ਵਾਸਤੇ ਹੈ।
ਇਹ ਝੇਡਾਂ ਹੀ ਕਰੀ ਜਾਂਦਾ ਆਪਾਂ ਨੂੰ, ਕਮਾਲ ਆ।
ਹੈ
ਆਹਾ ਹੂ ਯਾਰ,
ਆ ਜਾ।
ਉਹ ਦੇਖ ਆ
ਆਹ ਕੱਟੀ ਹੋਊ ਯਾਰ।
ਆ ਖੜੀ ਹੈ
ਆ ਦੇਖ ਯਾਰ ਪਾਲਿਆ।
ਕੀ ਮੰਗ ਮੰਗ ਗਿਆ?
ਮੰਗੇ ਦਾ ਛੱਬੀ ਹਜ਼ਾਰ ਰੁਪਈਆ।
ਦੇਖਾ
ਛੱਬੀ।
ਹਾਂ ਕਿਉਂ
ਹਾਂ ਤੂੰ ਦੇਖ ਨੇੜੇ ਹੋ ਕੇ।
ਦੋ ਦੰਦੀ ਆ ਕਿ ਚੌਕੀ ਆ?
ਹਾਂ ਪਹਿਲਾਂ ਵਾਲੀ ਮੈਂਸ ਵਾਂਗੂ।
ਦੋ ਦੰਦੀ ਆ ਓਏ।
ਹੂੰ
ਅਰੇ ਤੇਰੀ ਦੋ ਦੰਦੀ, ਓਏ ਦੋ ਦੰਦੀ ਅੱਖ ਤੇਰਾ ਭਲਾ ਹੋ ਜਾ।
ਸਿੰਘ ਪੱਟ ਦੇਗਾ ਮੈਂ ਤੈਨੂੰ ਦੱਸਾਂ ਮੇਰੀ ਝੋਟੀ ਦਾ। ਇੱਧਰ ਚੋਲਾ ਨਾ ਪ੍ਰਧਾਨ ਬੰਦਾ।
ਓ ਯਾਰ ਐ ਕਿਉਂ ਕਰੀ ਜਾਂਦੇ, ਜਿਹੜੀ ਗੱਲ ਆ ਕੀ ਕੱਟੀ ਨਹੀਂ
ਖੜ ਜਾ ਨਾ ਯਾਰ ਬਾਬਾ ਯਾਰ, ਅਸੀਂ ਦੇਖਣੀ ਤਾਂ ਹੈਗੀ ਐ
ਚੋਣ ਚੋਣ ਨੂੰ ਇਹਦੇ ਥੱਲੇ ਕੀ ਆ ਹੁਣ?
ਦੇਖੀ ਕਰੇ।
ਯਾਰ, ਅਸੀਂ ਦੇਖ ਕੇ ਲਿਆਵਾਂਗੇ ਝੋਟੀ।
ਹੋਰ ਲੈ
ਦੇਖ ਵਰਤ ਕਰਤੂਤ ਚੋਣ ਬਹਿੰਦਾ ਕੇ।
ਹੂੰ ਚੋਣ ਤੇ ਥਣ ਦੇਖਦੇ ਆ ਯਾਰ।
ਥਣ ਚਾਰ ਆ ਓਏ, ਹੈਂ ਥਣ ਚਾਰ ਆ।
ਹਾਂ ਲਿਆਉਤੀ ਪੂਰੀ ਐ।
ਹਾਂ ਪੰਜਵਾਂ ਵੀ ਕੱਢ ਜੂ,
ਆ ਦੇਖ ਲਿਆਉਤੀ ਪੂਰੀ ਦਿਖਾਉਂਦੀ ਐ ਕੱਟੀ।
ਪੰਜਵਾਂ ਵੀ ਕੱਢ ਜੂ।
ਕਿਉਂ ਯਾਰ ਬੁੜੀਆਂ
ਉਹ ਕਿਉਂ ਯਾਰ ਬੁੜੀਆਂ ਵਰਗੀਆਂ
ਲੈ ਐਂ ਕਰ,
ਬੁੜੀਆਂ ਯਾਰ,
ਗੱਲ ਵੀ ਭਕਾਈ ਮਾਰੀ ਜਾਂਦੇ।
ਇਹ ਤੂੰ ਰੁਪਈਏ ਦੇਖ ਕੇ ਲਾ ਫਿਰ।
ਤੂੰ ਐਂ ਕਰ ਮੇਰਾ ਸਾਈ
ਲੈ ਸਾਈ ਫੜ ਬਾਬਾ,
ਚੱਲ ਫੜਾਓ ਫਿਰ।
ਸਾਈ ਕਰ।
ਲੈ ਰੁਪਈਏ ਨਹੀਂ ਚਾਹੀਦੀ ਰੁਪਈਏ ਇਹਨੂੰ ਅੱਠ ਹਜ਼ਾਰ ਲਾ ਦੇ।
ਹੋਰ ਅੱਠ ਪੰਜ ਦੋ ਤੇਰਾਂ ਹੋ ਸਾਰੇ ਹੀ ਅੱਠ ਲਾ।
ਪੰਜ ਕਿਹੜਾ?
ਉਹ ਜਿਹੜੇ ਦੇਣਾ ਆਪਾਂ ਕਿਹੜਾ ਦੇਣਾ ਕਹਿਣ ਕਿਆ।
ਉਹ ਤਾਂ ਤੂੰ ਗੱਲ ਕਰਨੀ ਤੂੰ ਪਰਾਂ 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 ਜਾ ਕੇ
ਲੈ ਐਂ ਕਰ, ਲੈ ਹੁਣ ਮੋੜੀ ਨਾ ਲੈ, ਅੱਠ ਕਰ ਯਾਰ, ਮੋੜੀ ਲੈਣੀ ਹੁੰਦਾ ਅੱਠ।
ਦੱਸ ਵੀ
ਉਹ ਯਾਰ ਤੂੰ ਮੈਂ ਹੋ ਗਈ ਤੈਨੂੰ ਕਹਿਤਾ ਯਾਰ ਬਸ।
ਦੱਸ ਇੱਥੇ
ਉਹ ਯਾਰ ਗੱਲ ਕਰਦਾ ਮੈਂ ਚਮੱਕਾ ਜਿਹਾ ਪੈਂਦਾ ਵੀ ਹੋ ਗਈ ਬਸ, ਨਿਬੜ ਗਿਆ। ਖੋਲ ਵੀ
ਕਾਹਦੇ ਨਾਲ ਖੋਲ ਫੜ
ਖੁੱਲ ਗਏ।
ਨਿਬੜ ਗਿਆ ਯਾਰ,
ਕਾਹਦੇ ਨਾਲ ਕਾਹਦੇ ਨਾਲ ਨਿਬੜ ਗਿਆ?
ਕਿੰਨੇ
ਅੱਠ ਹਜ਼ਾਰ ਚ ਨਿਬੜ ਗਿਆ ਬਸ।
ਬਸ ਫੁੱਲ ਮਾਰਦਾ ਅੱਠ ਹਜ਼ਾਰ ਦੀ ਝੋਟੀ ਹੈ ਇਹ।
ਉਹ ਯਾਰ ਹੋਇਆ ਫਿਰ ਬੰਤੋਰ ਕਿੰਨੇ ਕੁ ਲੈ
ਫੜ ਤੇ ਦੇਖ
ਅੱਠ ਹਜ਼ਾਰ ਵਾਲਾ ਚੱਲ ਧੱਕਾ ਤੇਰਾ ਯਾਰ, ਅੱਠ ਹਜ਼ਾਰ ਦੀ ਕੱਟੀ ਕੌਣ
ਯਾਰ।
ਪਹਿਲਾਂ ਫਿਰ ਤੁਹਾਡੇ ਵਾਲੀ ਕਰਤੂਤ ਦੇ ਲਾਉਣੇ ਨੂੰ ਹੱਥ ਲਵਾਉਂਦਾ
ਦੇ ਦੂ? ਓਏ ਓਏ ਝੂਟਾ
ਕਾਂ ਨੂੰ ਤਾਂ ਝੂਟਾ ਵੱਜਦਾ ਯਾਰ।
ਇਹਨੂੰ ਬੈਂਗਣ ਦਾ ਝੂਟਾ
ਵੱਜਦਾ।
ਉਹ ਯਾਰ ਉਹਦੇ ਹਿਸਾਬ ਨਾਲ
ਵੱਜਦਾ।
ਐਂ ਕਰ ਸਾਢੇ ਅੱਠ ਕਰ ਦੇ ਬਾਬਾ।
ਹੋ ਜਾ ਹੋ ਜਾ ਯਾਰ,
ਆ ਜਾ।
ਖੜ ਜਾ
ਓ ਯਾਰ ਕੋਈ
ਤੇ ਫਿਰ ਕਿੰਨੇ ਕੁ ਦੀ ਹੋਰ ਚੰਗਾ
ਉਹ ਖੜ
ਚਕਾਈ ਨਾ ਗੱਲ ਕਰ ਯਾਰ।
ਆਪ ਹੀ ਵਗ।
ਜਾ ਗਾ ਯਾਰ, ਤੂੰ ਕਿਉਂ ਬੋਲੀ ਨਾ, ਉਹ ਗੱਲ ਕਰੀ ਜਾਂਦੇ ਆ।
ਪੰਜ ਹਜ਼ਾਰ
ਆਪੇ ਕਰ ਲੂ ਉਹ,
ਹੋਰ
ਪੰਜ ਪਹਿਲਾਂ ਲੈ, ਪੰਜ ਕੱਟੀ ਦਾ ਦਵਾ ਨਾ ਦਸ ਚ ਨਿਬੜਦਾ ਨਹੀਂ, ਐਵੇਂ ਇੱਥੇ ਮਰ ਜੂ ਕਿੱਲੇ ਚ।
ਤੂੰ ਤਾਂ ਚੁੱਪ ਕਰ।
ਕੋਈ ਨਾ ਜਾ ਜਾ ਕਰੋ ਜਾਂਦੇ ਕਰੋ।
ਓ ਯਾਰ ਹਾਂ ਫਿਰ ਯਾਰ ਲੈ
ਦੇਖ ਲੈ ਪੰਜ ਹਜ਼ਾਰ ਦੀ ਕੱਟੀ ਆ ਵਰਤ ਫਿਰ।
ਓਏ ਤਾਂ
ਹੁਣ ਕਿੰਨੇ ਕਹਿੰਦਾ
ਤੂੰ
ਉਹੀ ਗੱਲ
ਹੈ?
ਨਿਬੇੜ ਦੇ ਲੈ, ਫੜ ਯਾਰ, ਵਾ ਤੂੰ ਫੜ ਯਾਰ ਸਹੀ ਬਸ।
ਯਾਰ ਤੈਨੂੰ ਕੀ
ਉਹ ਨਹੀਂ, ਉਹ ਗੱਲ ਕਰਦਾ ਨਿਬੇੜ
ਨਿਬੇੜ ਦੇ ਬਾਬਾ ਯਾਰ।
ਗੱਲ ਕਰਦਾ
ਹਾਂ
ਨਿਬੜਦਾ ਜਿਵੇਂ ਤੇਰੇ ਤੇ ਸਿਰ ਤੇ ਯਾਰ ਬਸ।
ਕੀ ਤੂੰ ਐ ਕਰ, ਤੇਰਾਂ ਹਜ਼ਾਰ ਦੀ ਕਰ।
ਇਹ ਮੰਨੂ ਕਿ ਨਾ?
ਉਹ ਸਹੀ ਹੈ।
ਮੰਨੂ ਕਿ ਨਾ ਬਾਬਾ?
ਐ ਤਾਂ ਮੈਂ ਆਖੂ ਇਹ ਤਾਂ ਭਾਈ ਮਾਂ ਚਾਹੁੰਦਾ ਮੰਨਦਾ ਨਹੀਂ ਭਰਾਵਾ।
ਹੋ ਮੰਨਦਾ ਨਹੀਂ।
ਨਾ।
ਕਿੰਨੇ ਕਹਤੇ?
ਹੈ ਮੈਂ ਤਾਂ ਤੇਰਾਂ ਕਹਿਤਾ।
ਕਿੰਨੇ?
ਪਹਿਲੀਆਂ ਜੀ ਤੇਰਾ ਕਹਤਾ ਯਾਰ,
ਉਹ ਤੇਰਾ ਤਾਂ
ਉਹ ਅਗਲਾ
ਬਸ ਓਏ।
ਬੜਾ
ਮੈਂ ਤੇਰਾ ਦਿੰਦੀ ਨਹੀਂ।
ਤੇਰਾ ਦੀ ਦਿੰਦਾ ਨਹੀਂ, ਉਹ ਕਿ ਹੋਈ ਗਈ ਪਹਿਲੀ ਮੈਂ ਕਹਿਤਾ।
ਐਡੀ ਕਿਤੇ ਕੱਟੂ।
ਸਿੰਘ ਦੇਖ
ਹਾਂ ਦੇ
ਹਾਂ
ਆਪਾਂ ਕਿਹੜਾ ਦੇਣੇ, ਹਜ਼ਾਰ ਹੀ ਕਰਨੀ
ਕੋਈ ਬੰਦ ਦਾ ਕਰ ਲੈ
ਲਿਓਟਾ ਦੇ ਕੱਟੀ ਦਾ।
ਫਿਰ ਤੂੰ ਐਂ ਕਰ ਜਾ, ਪੰਜ ਛੇ ਕੋਲੋਂ ਪੜੂਆ, ਸਾਢੇ ਤੇਰਾਂ ਕਰ।
ਐ ਕਰ ਕਰਦੇ ਆ ਹੈ ਠੀਕ ਹੈ,
ਕਰ ਦੇ ਕਰ ਦੇ। ਹਾਂ ਬਸ ਹੋ ਗਈ।
ਐ ਕਰ ਸਾਢੇ ਤੇਰਾਂ ਦੀ ਹੋ ਗਈ, ਹੁਣ ਫੜ ਲਾ ਬਸ।
ਤੇਰੇ ਮੂੰਹ ਨੂੰ ਦੇਣਾ ਪੈਸੇ, ਤੂੰ ਜ਼ਿੰਮੇਵਾਰ ਆ।
ਹਾਂ ਬਸ ਹੋ, ਹਾਂ ਹਾਂ ਮੈਂ ਜ਼ਿੰਮੇਵਾਰ ਹੋ ਗਈ।
ਮੈਂ ਤੈਨੂੰ ਦੱਸਾਂ ਲੱਤ ਕੱਢ ਦੂੰ ਤੇਰੀ ਨਾ ਦਿੱਤੇ।
ਉਹ ਕੋਈ ਨਹੀਂ ਕੰਜਰ ਦਾ ਕਿਤੇ ਭਾਈ ਦੀਆਂ ਉਹੀ
ਪਹਿਲਾਂ
ਚੱਲ ਭਾਈ
ਗੱਲ ਆ।
ਉਹ ਛੋਟੇ ਵਾਲਾ ਕਿ ਅਗਲਾ ਕਿਤੇ ਤੂੰ ਨਾ ਬਣ
ਹਾਰੀ
ਉਹ ਨਹੀਂ ਅੱਗੇ ਯਾਰ
ਜੀ ਹੁਣ।
ਹਾਰੀ ਵੇਲੇ ਭਾਈ
ਕੋਈ
ਤੇਰੀ ਬਣੀ ਹੋਈ ਆ, ਮੈਂ
ਪੈਸੇ,
ਉਹ ਜਦੋਂ ਮੈਂ ਕਹਿਤਾ ਯਾਰ ਤੈਨੂੰ ਪ੍ਰੀਤਮ ਹੋਈ
ਤਾਂ ਦਿੰਨਾ ਤੈਨੂੰ।
ਹਾਰੀ ਵੇਲੇ ਪੈਸੇ ਘਰੇ ਪਹੁੰਚ ਜਾਣਗੇ।
ਕਰ ਬਸ ਠੀਕ ਹੈ।
ਹਾਂ ਲੈ ਛੋਟ ਕਰਾ ਲਾ ਬਾਬੇ ਤੋਂ,
ਚੱਲ ਨਿਬੜ ਗਈ, ਖੋਲ ਲੈ
ਤੇਰੇ ਸਿਰ ਤੇ ਖੜਦਾ ਆੜੀ ਸਿਰ ਤੇ।
ਬਸ
ਛੋਟ ਕਰ ਦੇ
ਆਪਣਾ ਪ੍ਰੀ
ਠੀਕ ਹੈ।
ਬਾਬਾ,
ਹਾਂ
ਪ੍ਰੀਤਮਾ ਛੋਟ ਕਰ ਭਾਈ,
ਛੋਟ ਕਰ।
ਛੋਟ ਕਾਹਦੀ ਕਦੇ ਰੁਪਈਆ ਦਿੱਤਾ ਨਹੀਂ ਕੋਈ।
ਨਾ ਛੋਟ ਤਾਂ ਕਰਾਂਗੇ, ਕਰਦਾ ਮੈਂ।
ਛੋਟ ਤਾਂ ਹੁੰਦੀ ਹੈ।
ਆ ਜਾ
ਹੈਂ
ਹਾਂ ਕਰਾ ਲਾ।
ਆ ਜਾ ਫਿਰ ਕਰ ਦਈਏ ਛੋਟ।
ਕਰਾ ਲਾ ਬਾਬਾ।
ਨਾ ਤੂੰ ਆ ਪ੍ਰਧਾਨ।
ਨਹੀਂ ਇਹਨੂੰ ਕਾ ਸਾਡੇ ਉਹ ਕਰਾ ਲਾ।
ਮੈਨੂੰ ਕਰ ਹੋ ਜਾ ਤੂੰ ਛੋੜ ਹੁਣ।
ਆਦਾ ਸੰਗਲ ਖੋਲ ਦੇ ਤੂੰ ਪਹਿਲਾਂ। ਮੂਰਾ ਲੈ ਇਹਨੂੰ, ਮੂਰਾ ਪਾ ਮੈਂ ਸੰਗਲ ਲੈ।
ਉਹ ਸੰਗਲ ਮੋੜਾਂਗੇ
ਮੂਹਰਾ ਤੁਹਾਡਾ ਹੁੰਦਾ ਯਾਰ,
ਸੰਗਲ ਕੌਣ ਦਿੰਦਾ ਯਾਰ?
ਯਾਰ,
ਸੰਗਲ ਨਹੀਂ ਕੋਈ ਦਿੰਦਾ ਹੁੰਦਾ।
ਹਾਂ ਸੰਗਲ ਸੁੰਗਲ ਨਹੀਂ ਦਿੰਦਾ ਮੈਂ।
ਹੋਰ ਕੀ ਕਰਾਂਗੇ ਯਾਰ?
ਤੂੰ ਅਕੇ ਮੈਂ ਵਪਾਰ ਕਰਦਾ, ਕਾਹਦਾ ਤੂੰ ਵਪਾਰ ਕਰਦਾ ਹੈ?
ਮੂਹਰਾ ਤੁਹਾਡਾ ਹੁੰਦਾ ਬਾਬਾ ਯਾਰ।
ਉਹ ਜਾ, ਉਹ ਤੇਰੇ ਪੰਜਾਹ ਰੁਪਏ ਸੰਗਲ ਪਿੱਛੇ ਯਾਰ
ਹਾਂ ਉਹ ਨਹੀਂ ਦਿੰਦਾ ਅਗਲਾ, ਭਾਵੇਂ ਲੱਖ ਦੇ ਦੇ ਅਗਲਾ ਸੰਗਲ ਤਾਂ
ਹਾਂ
ਕਮਾਲ ਮੰਨ ਗਿਆ ਯਾਰ।
ਨਹੀਂ ਦਿੰਦਾ।
ਖੜ ਜਾ ਯਾਰ ਸਰ
ਆਏਗਾ
ਲੈ
ਅੱਛੀ ਵਾਹ, ਤੇਰੇ ਕੱਟਿਆਂ ਨਾਲ ਵੀਹ ਸਾਲ।
ਮੋਕਾ
ਇੱਥੇ ਕਿਉਂ ਨੰਗਾ ਹੋਈ ਜਾਂਦਾ ਭੈਣ ਦੀ ਬੁੰਡ ਦੇ ਨੇ ਘਰੇ ਸਾਡੇ ਬੁੜੀਆਂ ਖੜੀਆਂ।
ਉਹ ਯਾਰ ਨੰਗਾ, ਉਹ ਯਾਰ ਕੱਚੀ ਲਈ
ਚੱਲ
ਹਾਂ ਫਿਰ ਉਹੀ ਕਰਤੂਤਾਂ
ਬੁੜੀਆਂ ਕੋ ਨਿੱਕਰ ਪਾਈ ਆ ਯਾਰ,
ਐ ਫਿਰ ਕਾਹਦੀ ਨਿੱਕਰ ਪਾਈ ਐ?
ਪਾਈ ਆ ਨਿੱਕਰ।
ਬੁੜੀਆਂ ਤਾਂ ਗਾਹਾਂ ਯਾਰ।
ਤੇ ਫਿਰ ਜੇ ਦਿੰਦੀ ਨਹੀਂ ਯਾਰ।
ਉਹ
ਪਾਟੀ ਨਿੱਕਰਾ ਤੇਰੀ।
ਉਹ
ਬੰਨ ਯਾਰ ਇਹਨੂੰ ਭੈਣ
ਪਰਾ ਬੰਨ ਬੰਨ ਚਾਦਰਾ
ਕਾਂ ਨੂੰ ਯਾਰ ਹੈ
ਬੰਨ ਉਹੀ ਗੱਲ ਆ
ਬੰਨ।
ਤੂੰ ਯਾਰ
ਤੇਰੀ ਵੀ।
ਆ ਕਰਤੂਤਾਂ ਆ
ਉਹੀ
ਹਾਂ
ਚੌਰੇ ਦੀਆਂ ਆ ਨੇ,
ਇਹਦਾ ਲਾਉਣ ਦੇ ਭੈਣ ਦੇ ਜਾਣ ਨੂੰ
ਹਾਂ
ਨਾ
ਲੜੀ ਪਾਉਣ ਦੇ।
ਤੂੰ ਚੱਲ
ਕਿ ਪ੍ਰੀਤਮ ਸਾਡੇ ਘਰੇ ਜਾਂਦਾ।
ਆ ਨੇ ਚੌਰੇ ਦੀਆਂ।
ਐਂ ਕਰ ਕੱਟ, ਐਂ ਕਰ ਕੱਟੀ ਵੀ ਛੱਡੀ ਲੌੜੇ ਨਾਲ ਬੰਨਿਆ ਪੰਜ ਲਾਏ ਮੈਂ ਤੈਨੂੰ।
ਉਹ ਭੈਣ ਦੀ ਬੁੰਡ ਦਾ ਦੇਖ।
ਚੱਲ ਲੈ ਲਈ ਜਾ ਫਿਰ, ਹਾਂ ਹੀ ਸਹੀ।
ਹਾਂ
ਚੱਲ ਫਿਰ ਇੱਥੇ ਹੀ ਰਹੋ, ਤੁਹਾਡਾ
ਆ ਜਾ
ਨਾਲੇ ਵਿੱਚ ਖੋਲ ਕੇ ਲੈ ਕੇ
ਓਏ ਆ ਜਾ ਯਾਰ
ਬੁੱਧੀ
ਜਾਵਾਂਗੇ ਫਿਰ।
ਉਹੀ ਗੱਲ।
ਦਾ ਮਾਰ ਮਾਰ ਫੇਰ ਛਾਣ ਨਹੀਂ ਬਣਾ ਦੂੰ ਮੈਂ, ਕਿਤੇ
ਆ ਜਾ, ਐਡੇ ਨਾ ਮਾਰੀ ਪਹੁੰਚ
ਓਏ ਉਹੀ ਗੱਲ ਯਾਰ ਤੇਰੀ ਕਿਉਂ
ਭੁਲੇਖੇ ਚੜੇ ਜੋ।
ਆ ਜਾ ਓਏ,
ਪਕਾਈ ਮਾਰਦੇ ਰਹਿੰਦੇ
ਹੋਰ ਕਿਆ ਆ ਗਿਆ ਮੈਂ,
ਲੈ ਰੱਖ ਲਈ
ਆ ਜਾ ਯਾਰ।
ਆ ਗਿਆ ਫਿਰ ਮੈਂ ਲੈ ਕੇ ਪੋਤਾ।
ਆ ਜੀ। ਇਹ ਫਿਰ ਕੋਈ ਲਈ ਨਾ ਯਾਰ ਰੁਪਈਏ ਫਿਰ ਹੋਰ
ਫਿਰ ਥੋੜੀ ਕਰਤੂਤ ਆ।
ਫਿਰ ਰੁਪਈਏ ਲੈ ਕੇ ਨੰਗਾ ਕਿਉਂ ਹੋਈ ਨਾ ਅਗਲੇ ਦੇ ਘਰੇ?
ਨੰਗਾ ਯਾਰ ਕੱਟੀ ਤਾਂ ਬੰਨੂਗੀ ਮੈਂ ਮੂਰਾ
ਤੇ ਫਿਰ ਤੂੰ ਮੂਹਰਾ ਲਿਆ ਪੰਜਾਹ ਰੁਪਈਆਂ ਦਾ।
ਤੇ ਮੂਹਰਾ ਇਹਨਾਂ ਦਾ ਹੁੰਦਾ
ਮੈਂ
ਤੇ ਤੂੰ ਨੰਗਾ
ਐ
ਯਾਰ ਬਾ
ਹੋਈ ਨਾ ਸਾਡੇ ਘਰੇ।
ਨਹੀਂ ਹੁੰਦਾ।
ਚੱਲ ਯਾਰ
ਹਾਂ
ਆਇਆ ਕਿ ਮੈਂ।
ਤਿੰਨ ਵਾਰ ਖੁੰਡੇ ਮੈਂ
ਚੱਲ ਜਾ ਕਰ ਲਈ ਜਿਹੜਾ ਕਰਨਾ ਯਾਰ।
ਹਾਂ
ਕਰੂੰ, ਮੈਂ ਲੈ ਕੇ ਦਿਖਾਉਂ ਫਿਰ।
ਉਹ ਆਕੇ ਮੈਂ ਦਲਾ ਨਾ, ਉਹ ਆਕੇ ਮੈਂ ਦਲਾਲ ਕੀ ਕਰੀ? ਕਾਹਦੀ ਦਲਾਲ ਕੀ ਕਰੀ ਐ ਤੂੰ?
ਆ ਆ ਕਰਤੂਤਾਂ ਨੇ
ਇਹ ਯਾਰ ਸੰਗਲ
ਹਾਂ ਮੂਹਰਾ
ਭਰਤ ਤੁਹਾਡੇ ਵਾਲੇ।
ਮੋੜ ਦਿਆਂਗੇ ਯਾਰ, ਰੱਖ
ਉਹ ਸੰਗਲਾ ਦਿੰਦਾ ਹੀ ਨਹੀਂ ਹੁੰਦਾ ਜਦੋਂ।
ਲਿਆਏ ਨਹੀਂ ਹੁਣ ਮੂਹਰਾ, ਜਦੋਂ ਮੂਹਰਾ ਲਿਆਏ ਨਹੀਂ ਹੁਣ।
ਤੂੰ ਵੀ ਬੰਦਾ,
ਉਹ ਕਾਹਨੂੰ ਤੁਸੀਂ ਲੈ ਕੇ ਆਓ
ਮੂਰਾ
ਹਾਂ ਗੱਲ ਕਰ ਵੀ ਆ।
ਤੂੰ ਵੀ ਇਹਦਾ ਭਾਈ ਆ, ਕਿੱਥੇ ਤੇਰੇ ਮੂੰਹ ਨੂੰ ਦੇਣਾ ਇਹਦੀਆਂ ਕਰਤੂਤਾਂ ਨੇ।
ਤੇਰੇ ਕੋਲ ਨਹੀਂ ਨਿਗਾਹ ਪਿਆ, ਤੇਰੇ ਕੋਲ ਨਿਗਾਹ ਪਿਆ ਮੂਰਾ
ਹਾਂ।
ਕੀ ਮੂਹਰਾ ਤਾਂ ਪਿਆ ਹੈ।
ਮੂਰਾ ਕੋਈ
ਕਿੱਥੇ ਆ?
ਪਾ ਦੇ ਯਾਰ, ਮੋੜ ਜਾਂਗੇ ਐ।
ਤੇ ਫਿਰ ਐਂ ਕਿ ਭੈਣ ਜੀ ਨੇ ਪਹਿਲਾਂ ਬੰਦਿਆਂ ਵਾਂਗੂ ਗੱਲ ਕਰ।
ਉਹ ਤੇਰੀ ਗੱਲ ਮੰਨ ਗਿਆ।
ਚੱਲ ਬੰਨ ਲਾ ਬਾਬਾ ਚਾਦਰ ਯਾਰ, ਤੂੰ ਵੀ ਅਗਲੇ ਨੂੰ ਹੋਰ।
ਹਾਂ ਚਾਦਰਾ ਬੰਨ ਲਿਆਵਾਂ ਫਿਰ ਮੈਂ ਮੂਹਰਾ ਰੱਸਾ ਬਣਾ ਕੇ ਪਾ ਦਿੰਨੇ ਆ।
ਉਹ ਯਾਰ ਸੰਗਲ ਮੋੜ ਜਾਂਗੇ ਐ ਯਾਰ।
ਉਹ ਦਿੰਦਾ ਨਹੀਂ ਹੁੰਦਾ ਯਾਰ ਸੰਗਲ, ਉਹੀ ਗੱਲ ਯਾਰ ਤੇਰੀ। ਊਂ ਕਿ ਮੈਂ ਦਲਾਲੀਆਂ ਕਰੀ, ਕਾਹਦੀਆਂ ਕਰੀਆਂ ਤੂੰ ਦਲਾਲੀਆਂ?
ਚੱਲ ਐਂ ਕਰ ਬਾਬਾ, ਮੇਰੀ ਗੱਲ ਸੁਣ।
ਉਹ ਯਾਰ ਫਿਰ ਉਹ ਤਾਂ ਰੱਖਿਆ ਮਾੜਾ ਜਦੋਂ ਅਸੀਂ ਮੋੜ
ਹਾਂ
ਦੇਖ।
ਜੇ ਯਾਰ
ਓਏ ਐਂ ਕਰ, ਕੱਲ ਨੂੰ ਆਪਾਂ ਝੋਟੀ ਲੈ ਜਾਂ, ਕੱਲ ਨੂੰ ਮੋਹਰਾ ਚੱਕ ਲਿਆ ਹੋਰ ਫਿਰ।
ਕੱਲ ਨੂੰ ਲੈ ਜਾਂਗੇ, ਨਿਬੇੜੋ
ਹਾਂ, ਚੱਲ ਕੱਲ ਨੂੰ ਲੈ ਜਾਓ।
ਹੋਰ ਲੈ ਐਂ ਕਰੀ, ਮੁੱਕਰ ਨਾ ਜਾਈ ਹੁਣ।
ਨਿਬੇੜੋ ਯਾਰ। ਹਾਂ
ਮੈਂ ਤਾਂ ਬੰਤ ਨਾਲ ਗੱਲ ਆ, ਤੁਹਾਡੇ ਨਾਲ ਕੋਈ ਲੰਡਾ
ਚੱਲ ਕੋਈ
ਬਸ ਮੈਂ ਕੋਈ ਅਗਲੀ ਗੱਲ- ਮੈਂ ਕਹਿ ਤਾ ਯਾਰ
ਬੰਤ ਕਹਿ ਦੇ ਬਾਬਾ। ਹਾਂ
ਇਹਦਾ
ਤੁਸੀਂ ਕੱ-
ਹਾਂ
ਬੰਦੀ ਲੌਂਡਾ ਹੋਇਆ, ਤੁਹਾਡੇ ਨਾਲ ਕੀ ਜ਼ਬਾਨ ਹੈ?
ਪੱਕੀ ਗੱਲ ਹੋਈ?
ਓਏ ਹੋ
ਆ ਜਾ ਯਾਰ,
ਹਾਂ, ਪੱਕੀ ਗੱਲ
ਗਈ ਯਾਰ।
ਲੌਂਡੇ ਬੰਦੇ ਦੀ ਕਾਹਦੀ ਜ਼ਬਾਨ ਹੁੰਦੀ ਹੈ?
ਹੋਵੇ ਕਿਤੇ ਕੱਲ ਨੂੰ ਮੁੱਕਰ ਜੇ।
ਕੱਲ ਨੂੰ ਗਮਜੂਰ ਚ ਪਾ ਆਉਣਗੇ ਪ੍ਰਧਾਨ ਨੇ ਲੈ
ਹਾਂ, ਕੱਟੀ ਲੈ
ਹਾਂ,
ਜਾਂਗੇ।
ਜਾਓ ਫਿਰ। ਚੰਗਾ ਪ੍ਰੀਤਮਾ, ਫਿਰ ਕੱਟੀ ਖਿਲਾ ਦੀ ਇਹਨਾਂ ਨੂੰ।
ਚੰਗਾ ਬਾਈ, ਤੇਰੇ ਮੂੰਹ ਨੂੰ ਖਿਲਾਉਣਾ।
ਬਸ ਕੋਈ ਨਹੀਂ, ਹਾਂ ਠੀਕ ਹੈ।
ਆਏਂ ਕਰੀ ਪੰਤ, ਚਾਹ ਵਾਲੇ ਭਾਂਡੇ ਧੋ ਦੀ।
ਹਾਂ, ਇਹਦਾ ਮੂੰਹ ਬਾਹਲਾ ਸੋਹਣਾ।
ਸਾਲਾ ਚਾਹ ਦਾ ਤੇਰੀ ਚਾਹ ਵਾਲੇ ਲੱਛਣ ਹੈ।
ਕਿਉਂ ਆਇਓ
ਹਾਂ ਆ ਜੋ ਅਗਲੇ ਦੇ ਘਰੇ ਨੰਗਾ ਹੋਈ ਜੰਨੇ।
ਓਏ ਵੇ ਲੰਨ ਖੜਦੀ ਨਹੀਂ ਕਿਤੇ, ਹਰਲ ਹਰਲ ਕਰਦੇ ਫਿਰਦੀ ਹੈ।
ਯਾਰ, ਮੂਹਰੀ ਤਾਂ ਪਾਉਣੀ ਆ ਕੱਚੀ ਗਈ ਯਾਰ।
ਮਾਰਾ ਨਾ ਇੱਟ ਨੂੰ ਚੱਕ ਕੇ। ਹੈ ਬਾਬਾ, ਓਏ ਓ ਬਾਬਾ, ਇੱਟ ਨਾ ਮਾਰ ਚੱਕ ਕੇ।
ਮੂੰਹ ਚਾਦਰੇ ਲਾ ਕੇ ਪਾਉਂਦੇ ਹੁੰਦੇ ਆ।
ਜਦੋਂ ਹੈ ਹੀ ਨਹੀਂ ਸੀ ਉਹਦੇ ਕੋਲੇ,
ਓਏ ਆ ਜਾ ਯਾਰ ਤੂੰ ਹੀ।
ਓਏ ਆ ਜਾ ਯਾਰ।
ਕਾਂ ਨੂੰ ਯਾਰ ਬਾਹਲਾ
ਹੈ ਹੀ ਨਹੀਂ ਸੀ ਕੋਲੇ।
ਓਏ ਬਾਈ, ਸਾਡੇ ਵਾਲਾ ਚੰਗੜਾ ਖੜਦਾ ਨਹੀਂ।
ਘਬਰਾਹਟ ਦਬਾ ਦਿੰਦਾ। ਕਾ ਕੱਲ ਨੂੰ ਲੈ ਜਾਂਗੇ ਫਿਰ।
ਕੱਲ ਨੂੰ ਪ੍ਰਧਾਨ ਆਪਾਂ ਦੋਨੇ ਆ ਜਾਂਗੇ, ਆਪਾਂ ਲੈ ਜਾਂਗੇ।
ਕਰੀਆਂ ਨੇ ਦਲਾਲ ਗੀਆਂ ਤੂੰ ਵਾਲੇ ਘਰੇ ਨੰਗਾ ਹੋਈ ਜੰਨੇ।